ਲੁਧਿਆਣਾ ਦੇ ਵਿੱਚ ਅਰੁਣ ਸਾਹਨੀ ਕਤਲकांਡ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਟਰੇਸ ਕਰਦੇ ਹੋਏ ਸੱਤ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਰਹੀਏ ਕਿ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੀ ਤੇਜ਼ ਕਾਰਵਾਈ ਸਾਹਮਣੇ ਆਈ ਹੈ ਤੇ ਪੁਲਿਸ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਦੇ ਹੋਏ ਅਰੁਣ ਸਾਹਨੀ ਕਤਲ ਮਾਮਲੇ 'ਚ ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਤੇਜ਼ ਕਾਰਵਾਈ ਕਰਦਿਆਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਹੁਣ ਛਾਪੇਮਾਰੀ ਤੋਂ ਬਾਅਦ ਟੋਟਲ ਸੱਤ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ। ਦੱਸ ਦਈਏ ਕਿ ਇਸ ਪੂਰੇ ਮਾਮਲੇ 'ਚ ਇੱਕੀ ਸਾਲ ਦੇ ਅਰੁਣ ਸਾਹਨੀ ਦਾ ਕਤਲ ਹੋਇਆ ਸੀ ਤੇ ਪ੍ਰਿੰਟਿੰਗ ਪ੍ਰੈਸ ਵਿੱਚ ਕੰਮ ਕਰਦਾ ਸੀ। ਜਦੋਂ ਉਹ ਘਰ ਜਾ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਸ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਲੁਧਿਆਣਾ ਤੋਂ ਹਿਤੇਸ਼ ਖੰਨਾ ਦੀ ਰਿਪੋਰਟ, ਇਮੇਜਿਨ ਟੀਵੀ।
ਇਹ ਕੱਲ ਰਾਤ ਨੌ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ, ਉਹ ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਅ, ਹੈਗੇ ਸੀ ਜਿਹੜੇ ਕਿ ਹੇਮੰਤ ਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕਾ- ਝਗੜਾ ਹੋ ਗਿਆ।
ਤੇ ਅਮਨ ਅਮਨ।
ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਤੇ ਉੱਥੋਂ ਉਹਦੇ ਭਰਾ ਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹਿੰਮਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਹ- ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ, ਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਤੇ ਇਹਨੂੰ ਉੱਥੋਂ ਉਹ ਫਿਰ ਹਸਪੀਟਲ ਲੈ ਕੇ ਆਏ ਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ। ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਤੇ ਇਹ ਹੁਣ ਅੱਠਾਂ ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਤਲਾਸ਼ ਕਰ ਰਹੇ ਹਾਂ। ਇਹ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ।
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ?
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਇਹਦੀ ਹਿਸਟਰੀ ਹੈ ਨਹੀਂ ਸੀ ਇਹਨਾਂ ਦੀ, ਔਨ the spot ਹੀ ਇਹਨਾਂ ਦੀ, ਕਿਉਂਕਿ ਉੱਥੇ ਰੋਡ 'ਤੇ ਹੀ ਹੋਈ ਹੈ।
ਕੀ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਆ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਪੰਜ ਤਾਂ ਹੁਣੇ ਹੀ ਫੜੇ ਹੈ ਕੁਛ ਦੇਰ ਪਹਿਲਾਂ ਦੇ, ਦੋ ਪਹਿਲਾਂ ਫੜੇ ਹੈ ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਤੇ ਤੇ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਆ, ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ? ਕਿ- ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਹੈ ਉਹ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it would it was decided ਕਿ ਤੂੰ ਆ ਜਾਈਂ, ਇੱਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਚਲੋ ਮਿਲਦੇ ਆ ਬਾਰਾਂ ਵਜੇ ਟਾਈਪ ਕਰਕੇ।
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲਾ ਕੰਮ ਹੈ, ਬੇਸਿਕਲੀ ਇਹੀ ਸੀਗਾ।
ਓਕੇ, ਤੇ ਪ੍ਰੋਫਾਈਲ ਇਹਨਾਂ ਦੀ ਹੌਜ਼ਰੀ ਵਰਕਰ ਦੀ, ਜਿਹੜੇ ਦੂਸਰੇ ਨੇ ਅਕਿਊਜ਼ਡ ਉਹ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ ਘਰ।
ਮਤਲਬ ਕਿਸੇ ਦਾ ਕ੍ਰਾਈਮ, ਸਰ, ਕ੍ਰਾਈਮ ਹਿਸਟਰੀ ਤਾਂ ਨਹੀਂ ਹੈਗੀ ਕਿਸੇ ਦੀ ਵੀ?
ਇੱਕ ਦੀ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ।
ਇੱਕ ਇੱਕ
ਸਰ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ ਕੋਈ,
ਕੋਈ ਗਰੁੱਪ ਨਹੀਂ ਹੈਗਾ, ਕੋਈ ਮੰਡੀ ਵਿੱਚ
ਏਜ ਗਰੁੱਪ, ਏਜ ਗਰੁੱਪ, ਕਿਸ ਏਜ ਗਰੁੱਪ ਦੇ ਨੇ?
ਨਹੀਂ ਨਹੀਂ।
Age group.
Age ਗਰੁੱਪ ਵੀਹ ਤੋਂ ਪੱਚੀ
ਵੀਹ ਤੋਂ ਪੱਚੀ ਸਾਲ।
ਵੀਹ ਪੱਚੀ ਸਾਲ ਦੇ।
ਸਾਲ ਦੇ ਨੇ।
ਸਰ ਇੱਕ ਜਿਹੜੀ ਡੈਥ ਹੋਈ ਆ, ਉਹ ਕੀ ਕਾਰਨ ਸਾਹਮਣੇ ਆਇਆ? ਪਿੱਟ ਪਿੱਟ ਕੇ ਹੋਈ ਹੈ, ਕਿਸ ਤਰੀਕੇ ਨਾਲ, ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ ਤੇ ਹੈ ਸਰ।
ਸਿਰ 'ਤੇ ਸੱਟ ਹੈਗੀ ਹੈ, ਇੱਕ ਮੋਢੇ 'ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ ਫਿਰ।
ਸਰ, ਤੁਸੀਂ ਕਹਿ ਰਹੇ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਦੂਤ ਪਲਾਨਿੰਗ ਨਾਲ ਪਹਿਲੇ ਹੀ ਲੈ ਕੇ ਆਏ ਸੀਗੇ ਜਿਹੜੀ
Thank you. ਜਦੋਂ ਦੂਜੀ ਵਾਰੀ ਇਕੱਠੇ ਹੋਏ ਆ, ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ ਸੀਗਾ?
ਪਹਿਲਾਂ ਸਿਰਫ ਇਹਨਾਂ ਦੀ ਜਿਹੜੀ ਹਾਂ ਜਿਵੇਂ ਹੱਥੋਂ ਪਾਈ ਹੋਈ ਸੀਗੀ ਮੇਨ ਉਹਦੇ 'ਚ ਹੈਗੀ ਸੀ। Thank you ਜੀ।
ਲੁਧਿਆਣਾ ਦੇ ਵਿੱਚ ਅਰੁਣ ਸਾਹਨੀ ਕਤਲਕਾਂਡ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਟਰੇਸ ਕਰਦੇ ਹੋਏ ਸੱਤ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਰਹੀਏ ਕਿ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੀ ਤੇਜ਼ ਕਾਰਵਾਈ ਸਾਹਮਣੇ ਆਈ ਹੈ ਤੇ ਪੁਲਿਸ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਦੇ ਹੋਏ ਅਰੁਣ ਸਾਹਨੀ ਕਤਲ ਮਾਮਲੇ 'ਚ ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਤੇਜ਼ ਕਾਰਵਾਈ ਕਰਦਿਆਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਹੁਣ ਛਾਪੇਮਾਰੀ ਤੋਂ ਬਾਅਦ ਟੋਟਲ ਸੱਤ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ। ਦੱਸ ਦਈਏ ਕਿ ਇਸ ਪੂਰੇ ਮਾਮਲੇ 'ਚ ਇੱਕੀ ਸਾਲ ਦੇ ਅਰੁਣ ਸਾਹਨੀ ਦਾ ਕਤਲ ਹੋਇਆ ਸੀ ਤੇ ਪ੍ਰਿੰਟਿੰਗ ਪ੍ਰੈਸ ਵਿੱਚ ਕੰਮ ਕਰਦਾ ਸੀ। ਜਦੋਂ ਉਹ ਘਰ ਜਾ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਸ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਲੁਧਿਆਣਾ ਤੋਂ ਹਿਤੇਸ਼ ਖੰਨਾ ਦੀ ਰਿਪੋਰਟ, ਇਮੇਜਿਨ ਟੀਵੀ।
ਇਹ ਕੱਲ੍ਹ ਰਾਤ ਨੌ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ 'ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ, ਉਹ ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਹੈਗੇ ਸੀ ਜਿਹੜੇ ਕਿ ਹੇਮੰਤ ਅਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਅਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕਾ ਝਗੜਾ ਹੋ ਗਿਆ।
ਤੇ ਅਮਨ ਅਮਨ।
ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਅਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਅਤੇ ਉੱਥੋਂ ਉਹਦੇ ਭਰਾ ਅਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ 'ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹੇਮੰਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ ਅਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਅਤੇ ਇਹਨੂੰ ਉੱਥੋਂ ਉਹ ਫਿਰ ਹੋਸਪਿਟਲ ਲੈ ਕੇ ਆਏ ਅਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ।
ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਤੇ ਇਹ ਹੁਣ ਅੱਠਾਂ ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਇਹ ਤਲਾਸ਼ ਕਰ ਰਹੇ ਹਾਂ। ਇਹ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ।
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ ਹੈ?
ਸਰ ਇਹ
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਇੱਦਾਂ ਦੀ ਹਿਸਟਰੀ ਹੈ ਨਹੀਂ ਸੀ ਇਹਨਾਂ ਦੀ, ਔਨ the spot ਹੀ ਇਹਨਾਂ ਦੀ, ਕਿਉਂਕਿ ਉੱਥੇ ਰੋਡ 'ਤੇ ਹੀ ਹੋਈ ਹੈ।
ਵੀ ਇਹ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਆ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਪੰਜ ਤਾਂ ਹੁਣੇ ਹੀ ਫੜੇ ਹੈ, ਕੁਛ ਦੇਰ ਪਹਿਲਾਂ ਦੇ ਦੋ ਪਹਿਲਾਂ ਫੜੇ ਹੈ। ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਤੇ ਤੇ ਜੋ ਵੀ ਇਹਨਾਂ ਦਾ ਬੈਕਗਰਾਉਂਡ ਆ ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ? ਕਿ ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਹੈ ਇਹ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it would it was decided ਕਿ ਤੂੰ ਆ ਜਾਈਂ, ਇੱਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਤੁਹਾਨੂੰ ਮਿਲਦੇ ਆ ਬਾਰਾਂ ਵਜੇ ਲੰਚ ਕਰਕੇ।
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲਾ ਕੰਮ ਹੈ, ਸਹੀ ਬੇਸਿਕਲੀ ਇਹੀ ਸੀਗਾ।
ਓਕੇ, ਤੇ ਪ੍ਰੋਫਾਈਲ ਇਹਨਾਂ ਦੀ ਹੌਜ਼ਰੀ ਵਰਕਰ ਨੇ, ਜਿਹੜੇ ਦੂਸਰੇ ਨੇ ਅਕਿਊਜ਼ਡ ਉਹ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ ਤਾਂ।
ਮਤਲਬ ਕਿਸੇ ਦਾ ਕ੍ਰਾਈਮ ਸਰ ਕ੍ਰਾਈਮ ਹਿਸਟਰੀ ਤਾਂ ਨਹੀਂ ਹੈਗੀ ਕਿਸੇ ਦੀ ਵੀ?
ਇੱਕ ਦੀ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ।
ਇੱਕ ਇੱਕ
ਸਰ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ
ਕੋਈ ਗਰੁੱਪ ਨਹੀਂ ਹੈਗਾ,
ਏਜ
ਕੋਈ,
ਕੋਈ ਮੰਡੀ ਵਿੱਚ
ਗਰੁੱਪ ਏਜ ਗਰੁੱਪ ਕਿਸ ਏਜ ਗਰੁੱਪ ਦੇ ਨੇ?
ਨਹੀਂ ਨਹੀਂ।
Age group.
Age ਗਰੁੱਪ ਵੀਹ ਤੋਂ ਪੱਚੀ
ਵੀਹ ਤੋਂ ਪੱਚੀ ਸਾਲ।
ਵੀਹ ਪੱਚੀ ਸਾਲ ਦੇ ਨੇ।
ਸਾਲ ਦੇ ਨੇ।
ਸਰ ਇੱਕ ਜਿਹੜੀ ਡੈਥ ਹੋਈ ਆ, ਉਹ ਕੀ ਕਾਰਨ ਸਾਹਮਣੇ ਆਇਆ? ਪਿੱਟ ਪਿੱਟ ਕੇ ਹੋਈ ਹੈ, ਕਿਸ ਤਰੀਕੇ ਨਾਲ, ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ 'ਤੇ ਹੈ ਸਰ।
ਸਿਰ 'ਤੇ ਸੱਟ ਹੈਗੀ ਹੈ, ਇੱਕ ਮੋਢੇ 'ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ।
ਸਰ, ਤੁਸੀਂ ਕਹਿ ਰਹੇ ਹੋ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਦੂਤ ਪਲਾਨਿੰਗ ਨਾਲ ਪਹਿਲੇ ਹੀ ਲੈ ਕੇ ਆਏ ਸੀਗੇ ਜਿਹੜੇ
Thank you. ਜਦੋਂ ਦੂਜੀ ਵਾਰੀ ਇਕੱਠੇ ਹੋਏ ਆ ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ ਸੀਗਾ?
ਪਹਿਲਾਂ ਸਿਰਫ ਇਹਨਾਂ ਦੀ ਜਿਹੜੀ ਹਾਂ ਜਿਵੇਂ ਹੱਥੋਂ ਪਾਈ ਹੋਈ ਸੀਗੀ ਮੇਨ ਉਹਦੇ 'ਚ। Thank you ਜੀ।